ਕਿਹਨੇ ਪੇਕੇ ਚੱਲ ਚਲੀ, ਮੇਰੇ ਨਾਲ ਚੱਲ ਫਿਰ।
ਤੇ ਜਾਓ ਦੋਵੇਂ ਚੱਲ ਜਾਓ।
ਤੁਸੀਂ ਫਿਰ ਕੱਢ ਕੇ ਖੁਸ਼ ਸੀ ਸਾਨੂੰ।
ਜਾ ਬਹਿ ਜਾ ਤੂੰ ਵੀ ਨਾਲ ਜਾ ਕੇ ਉਹਦੇ, ਜਦੋਂ ਬਣ ਜਾਏਗਾ ਦਾਜ ਫਿਰ ਲੈ ਕੇ ਆ ਜਿਓ।
ਨਹੀਂ, ਮੇਰੀ ਗੱਲ ਸੁਣੋ, ਮੈਂ ਉੱਥੇ ਚੰਗਾ ਲੱਗਾਂਗਾ? ਦੋ ਦੋ ਪੁੱਤ ਵਾ ਉਹਨਾਂ ਦੇ ਅੱਗੇ, ਮੈਂ ਜਾ ਕੇ ਘਰ ਜਵਾਈ ਬਣ ਜਾ, ਹਨਾ?
ਤੇ ਕੋਈ ਗੱਲ ਨਹੀਂ, ਚੱਲ ਜਾਏਗਾ ਤਾਂ ਕੀ ਆ?
ਚੱਲ ਜਾਏਗਾ ਤਾਂ ਤੁਸੀਂ ਇਹੋ ਚਾਹੁੰਦੇ ਫਿਰ, ਇਹਦਾ ਮਤਲਬ ਇਹੋ ਹੋਇਆ ਨਾ, ਸਭ ਕੋ ਵੱਡੇ ਨੂੰ ਦੇਣਾ ਵਾ।
ਜਦੋਂ ਘਰ ਦੀਆਂ ਦੇ ਮਗਰ ਲੱਗ ਜਾਈਏ ਨਾ, ਫਿਰ ਇਹੋ ਕੁਛ ਹੁੰਦਾ ਹੁੰਦਾ ਵਾ।
ਜੇ ਕੁੜੀ ਨੇ ਇੱਕ ਵਾਰੀ ਘਰੋਂ ਪੈਰ ਪੁੱਟ ਲਿਆ ਨਾ, ਤੇ ਉਹਦੀ ਜਠਾਣੀ ਨੂੰ ਸਗੋਂ ਚੜ੍ਹ ਮੱਚ ਜਾਣੀ ਆ ਕਿ ਚੰਗਾ ਸਗੋਂ ਚਲ ਗਈ ਆ, ਮੇਰੀ ਚੌਧਰ ਹੋਊਗੀ ਘਰ 'ਚ, ਤੇ ਮੈਂ ਆਪਣਾ ਘਰ ਸਾਂਭ ਕੇ ਬਹਿ ਜਾਂਗੀ ਤੇ ਇਹਨੂੰ ਘਰੋਂ ਕੱਢਾਂਗੀ। ਇਹ ਕੰਮ ਨਾ ਕਰਿਓ ਕਿਤੇ ਲਿਆਉਣ ਦਾ ਕੁੜੀ ਨੂੰ।
ਮੰਮੀ, ਖਾ ਲਿਆ ਰੋਟੀ ਪਾਣੀ?
ਆ ਖਾ ਲਿਆ।
ਹੋਰ?
ਠੀਕ ਆ, ਵਧੀਆ।
ਸਿਹਤ ਠੀਕ ਆ ਹੁਣ?
ਹੂੰ, ਠੀਕ ਆ ਹੁਣ।
ਸਿਹਤ ਤੇ ਠੀਕ ਆ, ਤੇ ਮੇਰੀ ਸੁਣੋ ਗੱਲ। ਤੁਸੀਂ ਉਹਦੇ ਨਾਲ ਇਦਾਂ ਕਿਉਂ ਕਰਦੇ ਹੋ? ਜਦੋਂ ਮਰਜ਼ੀ ਵੇਖ ਲਓ, ਖਪੀ ਰਹਿੰਦੀ ਹੈ ਵਿਚਾਰੀ ਉਹ।
ਤੇ ਖਪਦੀ ਤੇ ਖਪਦੀ ਰਵੇ। ਇਹ ਹੁਣ ਸਮਾਨ ਵੱਲੋਂ ਆਂਦੀ, ਸਮਾਨ ਇਹਦਾ ਤੇ ਹੈ ਹੀ ਨਹੀਂ ਵਿੱਚ ਮਾਸਾ ਵੀ। ਸਮਾਨ ਤੇ ਸਾਰਾ ਵੱਡੀ ਦਾ ਹੀ ਆ ਨਾ।
ਪਰ ਤੁਸੀਂ ਆਪ ਹੀ ਮਨਾ ਕੀਤਾ ਸੀ ਨਾ ਕਿ ਸਾਨੂੰ ਦਾਜ ਨਹੀਂ ਹੈ ਚਾਹੀਦਾ।
ਤੇ ਤੁਸੀਂ ਫਿਰ ਘਰ ਬਣਾ ਲੈਂਦੇ ਆਪ।
ਤੇ ਘਰ ਤੁਸੀਂ ਬਣਾ ਕੇ ਦੇਣਾ, ਕਿਹਨੇ ਬਣਾ ਕੇ ਦੇਣਾ ਸੀ? ਹੁਣ ਮੈਨੂੰ ਪੈਸੇ ਦੇ ਦਿਓ, ਮੈਂ ਹੁਣ ਬਣਾ ਲੈਣਾ।
ਤੇਰੇ ਕੋਲ ਪੈਸੇ ਹੈ ਨਹੀਂ?
ਮੇਰੇ ਕੋਲ ਪੈਸੇ ਕਿੱਥੋਂ ਹੋਣੇ ਮੰਮੀ? ਮੰਮੀ, ਪੈਲੀ ਦੇ ਪੈਸੇ ਤੁਹਾਡੇ ਕੋਲ ਹੁੰਦੇ ਆ, ਤੁਸੀਂ ਦੇਣਾ ਮੈਨੂੰ ਸਭ ਕੁਝ ਸਮਾਨ ਲੈ ਕੇ।
ਭਾਵੇਂ ਮੇਰੇ ਕੋਲ ਹੀ ਹੁੰਦੇ ਆ, ਪਰ ਮੈਂ ਵੱਡੀ ਨੂੰ ਫੜਾਉਣਾ ਸਭ ਕੁਛ।
ਨਹੀਂ, ਵੱਡੀ ਨੂੰ ਕਿਉਂ ਫੜਾਉਣਾ? ਕੀ ਗੱਲ, ਨਿੱਕੀ ਚੰਗੀ ਨਹੀਂ ਆ? ਮੈਂ ਤੇਰਾ ਪੁੱਤ ਨਹੀਂ ਆ?
ਹੈ ਤੇ ਚੰਗੀ ਆ, ਤੇ ਪਰ ਸਮਾਨ ਤੇ ਸਾਰਾ ਉਹਦਾ ਵਾ। ਮੈਂ ਕਿਸ ਤਰ੍ਹਾਂ ਇਹਨੂੰ ਹੱਥ ਲਾਉਣ ਦੇਵਾਂ ਇਹਨੂੰ? ਇਹ ਵੀ ਕਰਦੇ ਆਪਣੇ ਪੇਕੇ ਫੋਨ ਤੇ ਲੈ ਆਵੇ ਜਾ ਕੇ।
ਲੱਗੇ ਹੋ।
ਮਗਰ ਮੈਂ ਕਿਸੇ ਦੇ ਵੀ ਨਹੀਂ ਲੱਗੀ, ਨਾ ਮੈਂ ਇਹਦੇ ਲੱਗੀ ਤੇ ਨਾ ਮੈਂ ਉਹਦੇ ਲੱਗੀ ਆ।
ਨਹੀਂ, ਪੇਕਿਓਂ ਕਿਉਂ ਲੈ ਕੇ ਆਵੇ, ਉਦੋਂ ਕਿਉਂ ਮਨਾ ਕੀਤਾ ਫਿਰ? ਉਦੋਂ ਹਾਂ ਕਰ ਦਿੰਦੇ ਫਿਰ।
ਨਹੀਂ, ਮੰਗਵਾ ਲਓ ਜਿੱਥੋਂ ਮੰਗਵਾਉਣਾ, ਉਹਨੇ ਵੀ ਆਪਣੇ ਪੇਕਿਆਂ ਤੋਂ ਲੈਂਦਾ, ਤੁਸੀਂ ਵੀ ਮੰਗਵਾ ਲਓ। ਮੇਰੇ ਕੋਲ ਤੇ ਹੈ ਨਹੀਂ ਕੁਛ ਵੀ।
ਆਹ ਗੱਲ ਚੰਗੀ, ਉਦੋਂ ਤੁਹਾਨੂੰ ਦਾਜ ਚੰਗਾ ਨਹੀਂ ਲੱਗਦਾ, ਦਾਜ ਚੰਗਾ ਲੱਗਦਾ ਵਾ।
ਵੇ ਭਰਾਵਾ, ਮੇਰੇ ਨਾਲ ਮੱਥਾ ਨਾ ਲਾ, ਚੰਗਾ? ਜਾ ਕੇ ਤੇ ਉਹਨੂੰ ਫੋਨ ਕਰ ਵੀ ਉਹਨੂੰ ਆਖ ਕਰ ਲੈ ਉਹਨਾਂ ਨੂੰ, ਤੇ ਉੱਥੋਂ ਮੰਗਵਾ ਲਓ ਜੋ ਮੰਗਵਾਉਣਾ ਵਾ। ਮੇਰੇ ਕੋਲ ਤਾਂ ਨਹੀਂ ਬਣਦਾ ਕੁਛ ਵੀ।
ਮੰਗਵਾਉਣਾ, ਠੀਕ ਹੈ ਨਾ?
ਨਹੀਂ ਮੰਗਵਾਉਣਾ।
ਅਗਲੀ ਪਤਾ ਕੀ ਕਹਿੰਦੀ ਆ? ਕਹਿੰਦੀ ਪੇਕੇ ਚੱਲ ਚਲੀ, ਮੇਰੇ ਨਾਲ ਚੱਲ ਫਿਰ।
ਤੇ ਜਾਓ ਦੋਵੇਂ ਚੱਲ ਜਾਓ।
ਤੁਸੀਂ ਫਿਰ ਕੱਢ ਕੇ ਖੁਸ਼ ਸੀ ਸਾਨੂੰ।
ਜਾ ਬਹਿ ਜਾ ਤੂੰ ਵੀ ਨਾਲ ਜਾ ਕੇ ਉਹਦੇ, ਜਦੋਂ ਬਣ ਜਾਏਗਾ ਦਾਜ ਫਿਰ ਲੈ ਕੇ ਆ ਜਿਓ।
ਨਹੀਂ, ਮੇਰੀ ਗੱਲ ਸੁਣੋ, ਮੈਂ ਉੱਥੇ ਚੰਗਾ ਲੱਗਾਂਗਾ? ਦੋ ਦੋ ਪੁੱਤ ਵਾ ਉਹਨਾਂ ਦੇ ਅੱਗੇ, ਮੈਂ ਜਾ ਕੇ ਘਰ ਜਵਾਈ ਬਣ ਜਾ, ਹਨਾ?
ਤੇ ਕੋਈ ਗੱਲ ਨਹੀਂ, ਚੱਲ ਜਾਏਗਾ ਤਾਂ ਕੀ ਆ?
ਚੱਲ ਜਾਏਗਾ ਤਾਂ ਤੁਸੀਂ ਇਹੋ ਚਾਹੁੰਦੇ ਫਿਰ, ਇਹਦਾ ਮਤਲਬ ਇਹੋ ਹੋਇਆ ਨਾ, ਸਭ ਕੋ ਵੱਡੇ ਨੂੰ ਦੇਣਾ ਵਾ।
ਜਦੋਂ ਘਰ ਦੀਆਂ ਦੇ ਮਗਰ ਲੱਗ ਜਾਈਏ ਨਾ, ਫਿਰ ਇਹੋ ਕੁਛ ਹੁੰਦਾ ਹੁੰਦਾ ਵਾ।
ਮੰਮੀ, ਦੱਸ ਨਾ ਮੈਂ ਕਿਹੜੀ ਗੱਲੋਂ ਮਗਰ ਲੱਗਾ ਵਾਂ? ਮੈਂ ਮਾੜਾ ਕੀਤਾ ਕੀ ਆ?
ਪਰ ਜਿਹੜੀ ਤੂੰ ਕੰਮ ਆਨਾ ਵਾ ਨਾ, ਉਹ ਨਹੀਂ ਤੇਰਾ ਬਣਨਾ।
ਤੁਹਾਡੀ ਇੰਨੀ ਕਦਰ ਕਰਦਾ ਵਾਂ।
ਇਹ ਜੋ ਵੱਡਾ ਕਰੂਗਾ, ਉਹੀ ਕਰੇਗਾ ਹੁਣ।
ਨਹੀਂ, ਵੱਡਾ ਕਿਉਂ ਕਰੂਗਾ ਸਭ ਕੁਝ? ਤੁਸੀਂ ਜਿੰਦੇ ਜਾਗਦੇ ਬੈਠੇ ਹੋ, ਤੁਸੀਂ ਲੈ ਕੇ ਦਓ ਸਮਾਨ ਮੈਨੂੰ ਸਾਰਾ ਹੀ।
ਵੀ ਮੈਂ ਤੈਨੂੰ ਸਮਾਨ ਕਿਸ ਤਰ੍ਹਾਂ ਲਿਆ ਦਾਂ? ਮੈਂ ਵੱਡੀ ਦੀ ਜ਼ਿੰਮੇਵਾਰੀ ਆ, ਉਹ ਦੇਣ ਤੈਨੂੰ ਨਾ ਦੇਣ ਲਿਆ ਕੇ, ਮੈਂ ਤੈਨੂੰ ਕੁਛ ਨਹੀਂ ਦੇ ਸਕਦੀ।
ਮੁੱਕਦੀ ਗੱਲ ਇਹੋ ਹੀ ਆ ਨਾ ਵੀ ਵੱਡੇ ਨੇ ਹੀ ਕਰਨਾ, ਠੀਕ ਆ?
ਵੱਡੇ ਨੇ ਕਰਨਾ ਜੋ
ਕੁਝ ਨਹੀਂ ਲੱਗਦਾ ਫਿਰ।
ਲੱਗਣਾ ਤਾਂ ਸਭ ਕੁਛ ਹੀ ਆ ਤੂੰ ਵੀ, ਤੇ ਪਰ ਇਹ ਆ ਵੀ ਮੈਂ ਬਣਾ ਕੇ ਨਹੀਂ ਦੇਣਾ ਕੁਛ ਵੀ ਘਰ।
ਆਹ ਚੰਗੀ ਗੱਲ ਆ ਮੰਮੀ ਫਿਰ।
ਤੇ ਨਾ ਮੇਰੇ ਕੋਲ ਕੋਈ ਪੈਸਾ ਹੈ ਹੀ ਆ।
ਕੋਈ ਗੱਲ ਨਹੀਂ, ਫਿਰ ਮੈਂ ਚੁੱਕਣਾ ਬੋਰੀ ਬਿਸਤਰਾ, ਚੱਲ ਜਾਣਾ ਫਿਰ ਉੱਥੇ, ਹੋਰ ਕੀ ਕਰਨਾ?
ਚੱਲ ਜਾ ਨਾਲ ਉਹਦੇ, ਚੱਲੀ ਏ ਤੇ ਚੱਲ ਜਾ ਨਾਲ ਹੀ ਉਹਦੇ, ਕੱਟ ਆ 10 ਦਿਨ ਜਾ ਕੇ ਤੂੰ ਵੀ।
ਬਸ ਉਹਦੇ ਮਗਰ ਲੱਗੇ ਹੋ, ਠੀਕ ਹੈ ਨਾ, ਭਾਬੀ ਦੇ, ਜਿੱਦਾਂ ਉਹ ਕਹੀ ਜਾਂਦੀ ਆ ਉਦਾਂ ਕਰੀ ਜਾਂਦੇ।
ਮੈਂ ਕਿਸੇ ਦੇ ਮਗਰ ਨਹੀਂ ਲੱਗੀ, ਨਾ ਮੈਂ ਇਹਦੇ ਮਗਰ ਲੱਗੀ, ਨਾ ਮੈਂ ਉਹਦੇ ਮਗਰ ਲੱਗੀ ਆ।
ਸਾਰੀ ਗੱਲ ਤਾਂ ਉਹਦੀ ਕਰਨ ਡੇ।
ਜੋ ਕਰਨਾ ਉਹਨੇ ਹੀ ਕਰਨਾ, ਮੈਂ ਨਹੀਂ ਕਰਨਾ ਕੁਛ ਵੀ।
ਉਹਨੇ ਕਰਨਾ, ਉਹਨੇ ਘਰ ਬਣਾਇਆ ਵਾ।
ਆਹ, ਉਹਨੇ ਬਣਾਇਆ ਆਣ ਕੇ, ਮੈਂ ਬਣਾਇਆ ਵਾ?
ਆਹ ਪਹਿਲੋਂ ਕੁਝ ਹੈ ਨਹੀਂ ਹੈ ਨਾ।
ਪਹਿਲਾਂ ਕੀ ਇਹ ਤੇ ਬਣਿਆ? ਜਦੋਂ ਆਈ ਏ ਫੇਰ ਹੀ ਬਣਿਆ ਵਾ।
ਕੋਈ ਗੱਲ ਨਹੀਂ, ਠੀਕ ਹੈ ਮੰਮੀ, ਕਰ ਲਾਂਗੇ ਗੱਲ ਮੈਂ ਵੀ, ਠੀਕ ਹੈ ਨਾ? ਮੈਂ ਕਰ ਦੇਣਾ ਵੱਡੇ ਨੂੰ ਫੋਨ, ਇਦਾਂ ਕਰਨ ਡਈ ਹੈ ਮੰਮੀ ਮੇਰੇ ਨਾਲ।
ਕੋਈ ਨਹੀਂ, ਕਰ ਲਾ ਜਾ ਕੇ ਜਾ।
ਆਹ ਤੁਹਾਨੂੰ ਕਾਹਦਾ ਡਰ ਵਾ?
ਆਇਆ ਹਿੱਸੇ ਲੈਣ ਇੱਥੇ। ਉਦਾਂ ਕਿਤੇ ਮੈਨੂੰ ਬਾਤ ਨਹੀਂ ਪੁੱਛਦਾ ਵੀ ਕਿੱਥੇ ਹੈਗੀਆਂ ਤੇ ਕਿੱਥੇ ਨਹੀਂ, ਤੇ ਹੁਣ ਹਿੱਸੇ ਵੰਡਣ ਆ ਗਿਆ ਮੇਰੇ ਨਾਲ ਇੱਥੇ।
ਕੀ ਕਰਾਂ ਮੈਂ, ਸਮਝ ਨਹੀਂ ਆਉਣ ਡਈ ਮੈਨੂੰ। ਕੁੜੀ ਵਿਚਾਰੀ ਦਾ ਕੀ ਕਰਾਂ? ਇਹ ਆਂਦੀਆਂ ਉੱਥੇ ਜਾ ਕੇ ਗੱਲ ਕਰ, ਮੈਂ ਕਿੱਦਾਂ ਕਰਾਂ?
ਮੰਮੀ, ਕੀ ਗੱਲ ਆ? ਬੜੇ ਬਹਿ ਕੇ ਸੋਚਣ ਡੇ ਜੇ।
ਉਹੋ ਕੁੜੀ ਬਾਰੇ ਸੋਚਣ ਡਈ ਵਿਚਾਰੀ ਬਾਰੇ।
ਮੰਮੀ, ਕੀ ਸੋਚਣ ਡੇ ਕੁੜੀ ਬਾਰੇ?
ਇਹੋ ਹੀ ਵੀ ਕੀ ਕਰਾਂ ਹੁਣ ਮੈਂ, ਘਰ ਲਿਆ ਕੇ ਬਿਠਾ ਲਾਂ।
ਮੰਮੀ, ਘਰ ਲਿਆ ਕੇ ਕੀ ਭਾਲਣੀ ਆ? ਉੱਥੇ ਜਾਓ, ਨਾਲੇ ਗੱਲ ਦਾ ਪਤਾ ਲੱਗੂਗਾ ਕੀ ਗੱਲ ਹੋਈ ਆ। ਏਦਾਂ ਘਰੇ ਬੈਠੇ ਤੇ ਸੌ ਗੱਲਾਂ ਮਨ 'ਚ ਆਉਂਦੀਆਂ, ਨਾਲੇ ਪਤਾ ਲੱਗੂਗਾ ਕਿਹੜੀ ਗੱਲੋਂ ਉਹਦੇ ਨਾਲ ਕੁੜੀ ਨਾਲ ਏਦਾਂ ਬੋਲਦੇ ਆ।
ਆਹੋ, ਜਾ ਕੇ ਪਤਾ ਲੱਗੂਗਾ।
ਆਹੋ, ਕੁੜੀਆਂ ਘਰ ਲਿਆ ਕੇ ਭਾਲੀਆਂ ਜਾਂਦੀਆਂ ਭਲਾ? ਅਸੀਂ 2 ਦਿਨ ਰੱਖ ਲਾਂਗੇ, 4 ਦਿਨ ਰੱਖ ਲਾਂਗੇ, ਇੰਨੇ ਦਿਨ ਰੱਖੀ ਜਾਂਦੀ ਆ ਭਲਾ? ਤੇ ਨਾਲੇ ਤੁਸੀਂ ਆਹ ਗਵਾਂਢਣ ਨੂੰ ਜਿਹੜੀਆਂ ਗੱਲਾਂ ਦੱਸੀਆਂ, ਇਹਨੂੰ ਕੀ ਲੋੜ ਪਈ ਸੀ ਦੱਸਣ ਦੀ? ਇਹਨੇ ਇੱਕ ਥਾਂ ਕਰਕੇ ਚਾਰ ਥਾਈਂ ਦੱਸਣੀਆਂ ਫਿਰ।
ਕੋਈ ਗੱਲ ਨਹੀਂ, ਕੋਈ ਤੇ ਨਹੀਂ ਦੱਸਦੀ, ਫਿਰ ਵੀ ਤਾਂ ਪਤਾ ਲੱਗਣਾ ਸੀ ਜਿੱਦਣ ਇੱਥੇ ਆਈ ਤੇ।
ਪਰ ਨਹੀਂ ਨਾ, ਉਹ ਬਾਅਦ ਚ ਲੱਗਦਾ ਰਵੇ ਹਾਂ ਜਿੰਨਾ ਮਰਜ਼ੀ, ਉਹਨੇ ਕੀ ਪਤਾ ਆਪਣੇ ਕੋਲੋਂ ਚਾਰ ਲਾ ਕੇ ਨਹੀਂ ਦੱਸਣੀਆਂ ਲੋਕਾਂ ਨੂੰ, ਤੇ ਸਾਰੇ ਪਿੰਡ 'ਚ ਗੱਲ ਫੈਲ ਜਾਣੀ ਆ।
ਚੱਲ ਹੁਣ ਨਹੀਂ ਦੱਸਦੀ ਕੋਈ ਵੀ।
ਆਹੋ, ਤੈਨੂੰ ਪਤਾ ਤੇ ਹੈ ਉਹ ਕਿੱਦਾਂ
ਉਹ ਤੇ ਮੈਂ ਚੁੱਪ ਕਰਕੇ ਖਲੋਤੀ ਤੇ ਮੈਨੂੰ ਆਂਦੀ ਕੀ ਗੱਲ ਆ, ਫਿਰ ਦੱਸਣਾ ਹੀ ਪਿਆ।
ਉਹ ਤੇ ਉਹਨੇ ਪੁੱਛਣਾ ਸੀ, ਉਹ ਪਤਾ ਭਾਵੇਂ ਉਹਨੂੰ ਪਹਿਲਾਂ ਹੀ ਹੋਵੇ ਤੇ ਉਹਨੇ ਤਾਂ ਪੁੱਛਣਾ ਸੀ ਕਿ ਭਲਾ ਇਹ ਕੀ ਕਹਿੰਦੀ ਹੈ।
ਆਹੋ, ਚਲਾਕ ਤੇ ਬੜੀ ਆ।
ਆਹੋ।
ਇਹੋ ਸੂਹਾਂ ਲੈਂਦੀ ਰਹਿੰਦੀ ਆ।
ਆਹੋ, ਸਵਾਦ ਲੈਂਦੇ ਆ ਲੋਕੀ।
ਕੋਈ ਨਹੀਂ, ਹੁਣ ਸੋਚਨੀ ਆ ਕੀ ਕਰਾਂ ਮੈਂ, ਉੱਥੇ ਜਾਵਾਂ ਕਿ ਕੀ ਕਰਾਂ। ਮੈਂ ਤਾਂ ਕਹਿੰਦੀ ਵੀ ਲੈ ਹੀ ਆਈਏ ਕੁੜੀ ਨੂੰ, ਬੜੇ ਚਿਰ ਦਾ ਤੰਗ ਕਰਨ ਡੇ ਨੇ।
ਤੇ ਮੰਮੀ, ਤੰਗ ਕਰਦੇ, ਇਹ ਕੋਈ ਹੱਲ ਥੋੜੀ ਆ ਕਿ ਕੁੜੀ ਨੂੰ ਲੈ ਆਵਾਂਗੇ। ਉਹਨਾਂ ਦਾ ਸਗੋਂ ਹੋਰ ਖੁਸ਼ੀ ਮਨਾਉਣੀ ਆ ਕਿ ਕੁੜੀ ਚਲ ਗਈ ਉੱਥੇ।
ਬੜੇ ਚਿਰਾਂ ਦੀ ਵਿਚਾਰੀ ਗੱਲਾਂ ਸੁਣ ਡਈ, ਬੜੇ ਚਿਰ ਦੀਆਂ ਤਾਨੇ ਮਿਹਣੇ ਮਾਰਦੀਆਂ ਸੀ। ਜਠਾਣੀ ਜਿਹੜੀ ਉਹ ਤਾਂ ਟਿਕਣ ਨਹੀਂ ਦਿੰਦੀ ਉਹਨੂੰ।
ਉਹ ਕਿਤੇ ਨਵੀਂ ਲਿਆਉਣ ਦੇ ਚੱਕਰਾਂ 'ਚ ਤੇ ਨਹੀਂ ਕਿਤੇ?
ਕੀ ਪਤਾ ਵਾ ਹੁਣ, ਰੱਬ ਹੀ ਜਾਣੇ।
ਤਾਂ ਹੀ ਮੈਂ ਤੁਹਾਨੂੰ ਕਹਿਣ ਡਈ, ਉੱਥੇ ਜਾ ਕੇ ਵੇਖੋ ਕੀ ਗੱਲ ਕਰਦੇ, ਅਗਲਿਆਂ ਨੂੰ ਹੋਊਗਾ ਕਿ ਇਹਦੇ ਪੇਕਿਆਂ ਤੋਂ ਆਇਆ ਵਾ ਕੋਈ। ਉਹਨਾਂ ਨੇ ਤੇ ਇਹੋ ਕਹਿਣਾ ਕਿ ਅਸੀਂ ਗੱਲਾਂ ਕਰਾਂਗੇ ਤੇ ਇਹਨੇ ਰੋਂਦੀ ਨੇ ਚੱਲ ਜਾਣਾ।
ਆਂਦੀ ਮਿਹਣੇ ਮਾਰਦੀ ਏ ਵੀ ਤੂੰ ਕੁਛ ਲਿਆਈ ਨਹੀਂ ਆ, ਆਪਣਾ ਵਰਤ, ਮੈਨੂੰ ਕੋਈ ਚੀਜ਼ ਨਹੀਂ ਦਿੰਦੀ, ਕਿਤੇ ਪ੍ਰੈਸ ਵਾ ਤੇ ਪ੍ਰੈਸ ਨਹੀਂ ਦਿੰਦੀ, ਕੋਈ ਚੀਜ਼ ਨਹੀਂ ਵਰਤਣ।
ਪਹਿਲਾਂ ਤੇ ਕਹਿੰਦੇ ਅਸੀਂ ਸਰੋਪਿਆਂ ਨਾਲ ਮਿਲਣੀਆਂ ਕਰਨੀਆਂ, ਸਾਨੂੰ ਇੱਕ ਚੀਜ਼ ਨਹੀਂ ਚਾਹੀਦੀ।
ਇਦਾਂ ਹੀ ਕਰਦੇ।
ਹੁਣ ਕਿੱਦਾਂ ਮੂੰਹ ਮੰਗਣ ਡੈ ਪਏ ਚੀਜ਼ਾਂ ਇਹ।
ਹੁਣ ਤੇ ਮੈਂ ਆਖਣ ਡਈ ਆ ਵੀ ਤੈਨੂੰ ਕੁੜੀ ਨੂੰ ਟਿਕਣ ਨਹੀਂ ਦਿੰਦੇ ਉਹ ਤੇ।
ਨਹੀਂ ਤੇ ਸਿੱਧੀ ਧਮਕੀ ਦਿਓ ਕਿ ਅਸੀਂ ਪੁਲਿਸ ਨੂੰ ਦੱਸ ਦੇਣਾ, ਅਸੀਂ ਪਰਚਾ ਕਰਾ ਦੇਣਾ ਕਿ ਕੁੜੀ ਕੋਲੋਂ ਦਾਜ ਮੰਗਦੇ ਜੇ ਤੁਸੀਂ।
ਆਹੋ, ਫਿਰ ਕਹਿਣਾ ਹੀ ਪੈਣਾ ਕੁਛ ਨਾ ਕੁਛ।
ਮਾੜੀ ਮੋਟੀ ਧਮਕੀ ਤੇ ਦਿਓ, ਅਗਲੇ ਨੂੰ ਵੀ ਹੋਵੇ ਕਿ ਇਹਦੇ ਪੇਕੇ ਮਗਰ ਹੈਗਾ ਵਾ ਕੋਈ।
ਉਹਨਾਂ ਨੂੰ ਤੇ ਇਹ ਆ ਕਿ ਨਾ ਇਹਦੇ ਪੇਕਿਆਂ ਨੇ ਕੋਈ ਗੱਲ ਕੀਤੀ ਆ, ਨਾ ਕੋਈ ਸਾਡੇ ਘਰ ਹੀ ਵੜਿਆ, ਤਾਂ ਹੀ ਉਹਨੂੰ ਤੰਗ ਕਰਦੇ।
ਤੇ ਰੋਂਦੀ ਵੇਖੀ ਨਹੀਂ ਜਾਂਦੀ ਮੇਰੇ ਕੋਲ।
ਜਾਓਗੇ ਤੇ ਫੇਰ ਹੀ ਹੱਲ ਹੋਣਾ ਵਾ, ਏਦਾਂ ਫੋਨਾਂ ਤੇ ਨਹੀਂ ਹੱਲ ਹੋਣੇ।
ਤੇ ਜੇ ਮੈਂ ਮੁੰਡੇ ਵੱਲੋਂ ਪੁੱਛਿਆ, ਮੈਂ ਵੀ ਪ੍ਰਾਹੁਣਾ ਨਹੀਂ ਕੋਈ ਬੋਲਦਾ? ਨਾ ਪ੍ਰਾਹੁਣਾ ਕੀ ਬੋਲਣਾ ਆਂਦੀ, ਪ੍ਰਾਹੁਣੇ ਤੇ ਗੱਲ ਨਹੀਂ ਕਰਨ ਦਿੰਦੀ।
ਪ੍ਰਾਹੁਣਾ ਕੀ ਬੋਲੇ, ਉਹ ਆਪਣੀ ਮਾਂ ਦੇ ਖਿਲਾਫ ਕੋਈ ਬੋਲ ਸਕਦਾ? ਉਹਨੇ ਰੋਟੀ ਨਹੀਂ ਖਾਣੀ?
ਇਹੋ ਹੀ ਗੱਲ ਵਾ ਕਿ।
ਆਹੋ, ਉਹਨੇ ਆਪਣੀ ਮਾਂ ਦੇ ਖਿਲਾਫ ਕਦੇ ਨਹੀਂ ਜਾਣਾ। ਆਹੋ।
ਕੀ ਕਰੀਏ ਹੁਣ, ਜਾ ਕੇ ਫਿਰ ਪਤਾ ਕਰੀਏ ਕੀ?
ਆਹੋ, ਜਾ
ਫੇਰ ਹੀ ਪਤਾ ਲੱਗੂਗਾ ਵੀ ਕੀ ਕਸੂਰ ਆ, ਕਿਹਦਾ ਨਹੀਂ, ਹਨਾ?
ਆਹੋ, ਫੇਰ ਹੀ ਪਤਾ ਲੱਗਣਾ, ਏਦਾਂ ਨਹੀਂ ਕੁਛ ਵੀ ਪਤਾ ਲੱਗਣਾ। ਨਾਲੇ ਉਹਨਾਂ ਨੂੰ ਵੀ ਹੋਊਗਾ ਕੁੜੀ ਦੇ ਪੇਕੇ ਆਏ ਆ। ਜੇ ਕੁੜੀ ਨੇ ਇੱਕ ਵਾਰੀ ਘਰੋਂ ਪੈਰ ਪੁੱਟ ਲਿਆ ਨਾ, ਤੇ ਉਹਦੀ ਜਠਾਣੀ ਨੂੰ ਸਗੋਂ ਚੜ੍ਹ ਮੱਚ ਜਾਣੀ ਆ ਕਿ ਚੰਗਾ ਸਗੋਂ ਚਲ ਗਈ ਆ, ਮੇਰੀ ਚੌਧਰ ਹੋਊਗੀ ਘਰ 'ਚ ਤੇ ਮੈਂ ਆਪਣਾ ਘਰ ਸਾਂਭ ਕੇ ਬਹਿ ਜਾਂਗੀ ਤੇ ਇਹਨੂੰ ਘਰੋਂ ਕੱਢਾਂਗੀ। ਇਹ ਕੰਮ ਨਾ ਕਰਿਓ ਕਿਤੇ ਲਿਆਉਣ ਦਾ ਕੁੜੀ ਨੂੰ। ਅੱਗੇ ਤੁਹਾਡੀ ਮਰਜ਼ੀ, ਤੁਸੀਂ ਸਿਆਣੇ ਜੇ, ਤੁਹਾਨੂੰ ਜ਼ਿਆਦਾ ਪਤਾ ਸਾਡੇ ਨਾਲੋਂ।
ਦਲਜੀਤ, ਹੁਣ ਮੈਂ ਕੀ ਕਰਾਂ? ਮੈਨੂੰ ਤਾਂ ਦੁੱਖ ਵਾ ਧੀ ਦਾ। ਮੈਂ ਤਾਂ ਲਿਆਉਣੀ ਆ ਇੱਥੇ, ਲਿਆਵਾਂਗੀ ਤੇ ਫੇਰ ਹੀ ਆ, ਨਹੀਂ ਤੇ ਉੱਥੇ ਗੱਲਾਂ ਵਾਸਤੇ ਥੋੜ੍ਹੀ ਮੈਂ ਰਹਿਣ ਦੇਣੀ। ਤੇਰੇ ਮਿਹਣੇ ਮਾਰ ਮਾਰ ਮਾਰਨਾ ਜਠਾਣੀ ਨੇ, ਤੈਨੂੰ ਪਤਾ ਹੀ ਆ ਕਿੰਨੀਆਂ ਗੱਲਾਂ ਕਰਦੀ ਆ। ਮੇਰੀ ਧੀ ਬੜੀ ਔਖੀ, ਰੋ ਰੋ ਕੇ ਮੈਨੂੰ ਦੱਸਣ ਡਈ ਵਿਚਾਰੀ ਫੋਨ ਤੇ ਵੀ ਮੇਰੇ ਨਾਲ ਇਦਾਂ ਹੁੰਦਾ ਤੇ ਇਦਾਂ ਕਰਦੇ ਆ ਮੇਰੇ ਨਾਲ।
ਮੰਮੀ, ਤੁਸੀਂ ਉਹਦੀ ਸੱਸ ਨਾਲ ਗੱਲ ਕਰਿਓ ਹਾਂ, ਉਹਨੂੰ ਪੁੱਛਿਓ ਜੇ ਤੁਹਾਨੂੰ ਦਾਜ ਚਾਹੀਦਾ ਨਾ, ਅਸੀਂ ਔਖੇ ਸੌਖੇ ਦੇ ਦਾਂਗੇ ਦਾਜ, ਤੇ ਸਾਡੀ ਕੁੜੀ ਨੂੰ ਇਦਾਂ ਮਿਹਣੇ ਮਾਰ ਮਾਰ ਕੇ ਤੰਗ ਨਾ ਕਰੋ ਤੁਸੀਂ।
ਕਿੰਨੀਆਂ ਕੁ ਚੀਜ਼ਾਂ ਦੇਣੀਆਂ ਨੇ, ਤੂੰ ਵੀ ਸਿਆਣੀ ਏ।
ਨਹੀਂ ਮੰਮੀ, ਥੋੜ੍ਹਾ ਬਹੁਤਾ ਦਵਾਂਗੇ ਨਾ, ਉਹਨਾਂ ਨੂੰ ਠੰਡ ਪੈ ਜਾਣੀ ਕਿ ਹਾਂ, ਇਹ ਲਿਆਉਣ ਡਈ ਆ, ਸਮਾਨ ਦੇਣ ਡਈ ਆ ਇਹਦੇ ਪੇਕੇ। ਕੀ ਪਤਾ ਘੱਟ ਹੀ
ਚੀਜ਼ ਤੇ ਕੋਈ ਵੀ ਨਹੀਂ ਉਹਦੇ ਕੋਲ ਵਿਚਾਰੀ ਕੋਲ।
ਆਹੋ।
ਸਾਰੀਆਂ ਉਹਨਾਂ ਦੀ ਵਰਤਣ ਡਈ।
ਆਹੋ ਮੰਮੀ, ਹੁਣ ਹੌਲੀ ਹੌਲੀ ਚੀਜ਼ ਦਵਾਂਗੇ, ਇੱਕਦਮ ਥੋੜ੍ਹੀ ਸਾਰੀਆਂ ਦਿੱਤੀਆਂ ਜਾਣੀਆਂ, ਤੁਹਾਨੂੰ ਪਤਾ ਘਰਾਂ ਦੇ ਕਿੰਨੇ ਖਰਚੇ ਆ।
ਆਹੋ।
ਆਹੋ।
ਤਾਂ ਹੀ ਨਹੀਂ ਨਾ ਟਿਕਣ ਦੇਣ ਡੇ।
ਆਹੋ।
ਵੀ ਚੀਜ਼ਾਂ ਨਹੀਂ ਲਿਆਈ, ਸਮਾਨ ਨਹੀਂ ਲਿਆਈ।
ਇੱਕ ਦੋ ਚੀਜ਼ਾਂ ਮੋਟੀਆਂ ਮੋਟੀਆਂ ਦਿੰਨੇ ਆ ਤੇ ਵੇਖਨੇ ਆ ਭਲਾ ਫੇਰ ਗੱਲਾਂ ਕਰਦੇ ਆ।
ਜਠਾਣੀ ਜਿਹੜੀ ਆ ਨਾ, ਜਠਾਣੀ ਨਹੀਂ ਆਪਣੀਆਂ ਚੀਜ਼ਾਂ ਨੂੰ ਹੱਥ ਲਾਉਣ ਦਿੰਦੀ।
ਉਹ ਤਾਂ ਹੀ ਨਹੀਂ ਲਾਉਣ ਦਿੰਦੀ ਕਿ ਮੇਰੇ ਪੇਕਿਆਂ ਤੋਂ ਚੀਜ਼ ਆਈ ਤੇ ਇਹਦੇ ਪੇਕਿਆਂ ਤੋਂ ਕੀ ਆਇਆ ਵਾ। ਉਹ ਤੇ ਬਹਾਨੇ ਨਾਲ ਚੀਜ਼ਾਂ ਮੰਗਾਉਣ ਡੇ ਆ ਕਿ ਇਦਾਂ ਹੀ ਮਿਹਣੇ ਮਾਰਾਂਗੇ ਤੇ ਫੇਰ ਹੀ ਚੀਜ਼ਾਂ ਆਉਣੀਆਂ, ਉਦਾਂ ਕਿੱਥੋਂ ਆਉਣੀਆਂ?
ਆਹੋ।
ਤੇ ਚੱਲ ਕੱਲ੍ਹ ਨੂੰ ਵੀ ਦੇਣੀਆਂ ਚੀਜ਼ਾਂ ਤੇ ਅੱਜ ਦੇ ਦਾਂਗੇ ਉਹਨੂੰ।
ਆਹੋ, ਹੋਰ ਕੀ ਕਰਨਾ ਵਾ।
ਆਹੋ, ਦੇਣੀਆਂ ਤੇ ਹੈ ਹੀ ਆ। ਚੱਲ ਕੋਈ ਨਹੀਂ, ਫਿਰ ਵੇਖਾਂਗੇ, ਕਰਿਓ ਗੱਲ ਉਹਦੀ ਸੱਸ ਨਾਲ।
ਚੰਗਾ, ਕਰਾਂਗੇ।
ਹਾਂ, ਐਵੇਂ ਤੁਸੀਂ ਟੈਨਸ਼ਨ ਨਾ ਲਓ।
ਠੀਕ ਆ।
ਹਾਂ, ਚਲੋ ਠੀਕ ਆ, ਫਿਰ ਮੈਂ ਕੰਮ ਕਰ ਲਾਂ।
ਕਰ ਲਾ।
ਹਾਂ।
ਚੱਲ ਇਦਾਂ ਹੀ ਕਰਨੀ ਆ, ਉੱਥੇ ਜਾਵਾਂਗੀ ਨਹੀਂ ਤੇ ਪਹਿਲਾਂ ਗੱਲ ਕਰਕੇ ਆਉਣੀ ਆ, ਕੀ ਕਹਿੰਦੇ ਆ, ਵੀ ਉਹਦਾ ਕਸੂਰ ਵਾ ਕਿ ਕਿਹਦਾ ਕਸੂਰ ਵਾ, ਫੇਰ ਹੀ ਪਤਾ ਲੱਗੂਗਾ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਸੰਦੀਪ?
ਵਧੀਆ ਵਧੀਆ, ਤੁਸੀਂ ਸੁਣਾਓ?
ਠੀਕ ਠਾਕ, ਵਧੀਆ। ਹੋਰ ਕੀ ਕਰਨ ਡੇ?
ਕੁਛ ਨਹੀਂ, ਕੰਮ ਧੰਦਾ ਕਰਕੇ ਹਟੀ ਸੀ।
ਅੱਛਾ ਅੱਛਾ, ਠੀਕ ਆ। ਭਾਜੀ ਠੀਕ ਠਾਕ?
ਠੀਕ ਠਾਕ, ਵਧੀਆ। ਤੁਸੀਂ ਸੁਣਾਓ, ਮੰਮੀ ਹੋਣੀ ਠੀਕ ਠਾਕ ਆ?
ਹਾਂ, ਠੀਕ ਠਾਕ, ਸਾਰੇ ਵਧੀਆ।
ਅੱਛਾ ਅੱਛਾ, ਕੀ ਕਰਨ ਡੇ?
ਕਰਨਾ ਕੀ, ਕੁਛ ਨੀ, ਰੋਟੀ ਪਾਣੀ ਡਏ ਖਾਣ।
ਠੀਕ ਆ।
ਮੈਂ ਕਿਹਾ ਸੰਦੀਪ ਨਾਲ ਗੱਲ ਕਰ ਲੈਂਦੀ ਆ।
ਠੀਕ ਠੀਕ ਆ।
ਹੋਰ ਸੁਣਾ, ਘਰਦਿਆਂ ਦੀ ਠੀਕ ਠਾਕ ਸਾਰੇ?
ਘਰ ਦੇ ਵੀ ਠੀਕ ਆ। ਘਰਦਿਆਂ ਨੂੰ ਤੁਹਾਨੂੰ ਮੈਂ ਕੀ ਦੱਸਾਂ, ਮੰਮੀ ਨੇ ਦੱਸਿਆ ਹੀ ਹੋਣਾ ਤੁਹਾਨੂੰ ਸਭ ਕੁਝ ਕੀ ਹੋਣ ਡਿਆ ਇੱਥੇ।
ਸੰਦੀਪ, ਦੱਸਿਆ ਤਾਂ ਹੈ ਵਾ ਮੰਮੀ ਨੇ ਮੈਨੂੰ ਵੀ, ਪਰ ਤੂੰ ਵੀ ਦੱਸ ਗੱਲ ਕੀ ਹੋਈ ਆ, ਕਿਉਂ ਤੈਨੂੰ ਤੰਗ ਕਰਨ ਡਏ ਆ, ਕਿਹੜੀ ਗੱਲ ਆ?
ਭਾਬੀ, ਗੱਲ ਕੀ ਹੋਣੀ ਆ, ਤੰਗ ਕਰਦੇ ਹੀ ਉਹ ਕਿ ਆਪਣਾ ਸਮਾਨ ਨਹੀਂ ਲੈ ਕੇ ਆਈ, ਸਾਡੀਆਂ ਚੀਜ਼ਾਂ ਵਰਤਦੀ ਆ, ਇਸੇ ਗੱਲ ਤੋਂ ਤੰਗੀ ਦੇਣ ਡੇ ਆ ਮੈਨੂੰ।
ਨਹੀਂ ਸੰਦੀਪ, ਪਹਿਲਾਂ ਇਹਨਾਂ ਨੇ ਆਪੇ ਤੇ ਕਿਹਾ ਸੀ ਕਿ ਸਾਨੂੰ ਕੁਛ ਨਹੀਂ ਚਾਹੀਦਾ, ਤੂੰ ਹੁਣ ਕੱਲ ਹੀ ਤੰਗ ਕਰਨ ਡੇ ਆ।
ਭਾਬੀ, ਇਸੇ ਗੱਲ ਤੋਂ ਤਾਂ ਮੈਂ ਸਮਝਾਇਆ ਸੀ ਇਹਨਾਂ ਨੂੰ ਕਿ ਤੁਸੀਂ ਉਦੋਂ ਆਪ ਹੀ ਕਹਿੰਦੇ ਸੀ ਕਿ ਸਾਨੂੰ ਸੰਦੀਪ ਆਹ ਚੀਜ਼ ਨਹੀਂ ਚਾਹੀਦੀ, ਆਹ ਚੀਜ਼ ਦੀ ਸਾਨੂੰ ਲੋੜ ਨਹੀਂ ਆ, ਸਭ ਕੁਝ ਸਾਨੂੰ ਮਹਾਰਾਜ ਨੇ ਦਿੱਤਾ ਵਾ, ਤੇ ਹੁਣ ਜਿਹੜਾ ਮਹਾਰਾਜ ਨੇ ਦਿੱਤਾ ਸੀ ਉਹ ਕਿੱਥੇ ਗਿਆ?
ਉਹੀ ਨਾ, ਚੱਲ ਨਹੀਂ ਹੈਗਾ ਤੇਰਾ ਪਹਿਲਾਂ ਸਮਾਨ, ਚੱਲ ਆਪ ਬਣਾ ਦਿੰਦੀ ਸੱਸ।
ਭਾਬੀ, ਤੁਹਾਨੂੰ ਮੈਂ ਸਿੱਧੀ ਗੱਲ ਦੱਸਾਂ, ਇਹ ਨਾ ਮੇਰੇ ਨਾਲ ਲਾ ਕੇ ਖੁਸ਼ ਨਹੀਂ ਹੈਗੇ। ਮੈਂ ਬਥੇਰਾ ਮੰਮੀ ਮੰਮੀ ਕਰਦੀ ਆ, ਪਰ ਨਾ ਉਹ ਜਿਹੜੀ ਜਠਾਣੀ ਆ ਨਾ, ਸਭ ਕੁਝ ਉਹੀ ਕਰਵਾਉਣ ਡਈ ਆ।
ਤੇ ਪਰ ਮੰਮੀ ਨੂੰ ਵੀ ਚਾਹੀਦਾ ਨਾ, ਦੋਵਾਂ ਨੂੰ ਬਰਾਬਰ ਤੇ ਰੱਖਣਾ ਚਾਹੀਦਾ। ਚੱਲ ਤੂੰ ਨਾ ਇੱਥੇ ਆਉਣ ਦੀ ਜਿੱਦ ਨਾ ਕਰ, ਜਠਾਣੀ ਤਾਂ ਅੱਗੇ ਹੀ ਚਾਹੁੰਦੀ ਆ ਕਿ ਪੇਕੇ ਚੱਲ ਜੇ। ਤੈਨੂੰ ਆਵਾਂਗੇ ਆਪਾਂ ਤੇ ਸਮਝਾਵਾਂਗੇ, ਜੇ ਤੇਰੀ ਗਲਤੀ ਹੋਏਗੀ ਤੇਰੀ ਕੱਢਾਂਗੇ, ਜੇ ਉਹਨਾਂ ਦੀ ਹੋਏਗੀ ਤਾਂ ਉਹਨਾਂ ਦੀ ਕੱਢਾਂਗੇ।
ਭਾਬੀ, ਮੈਂ ਨੀ ਗਾ ਰਹਿਣਾ ਹੈਗਾ ਇੱਥੇ ਹੁਣ, ਮੈਂ ਹੁਣ ਫੈਸਲਾ ਕਰ ਲਿਆ ਵਾ।
ਜਿੱਦ ਨਾ ਕਰ, ਇਹਨਾਂ ਦਾ ਇਰਾਦਾ ਵਾ ਕਿ ਸੰਦੀਪ ਚੱਲ ਜੇ, ਆਪਾਂ ਇੱਥੇ ਰਵਾਂਗੇ, ਚੌਧਰ ਕਰਾਂਗੇ, ਸਾਰੀ ਮਾਲਕਣ ਮੈਂ ਬਣ ਜਾਂਗੀ।
ਤੇ ਮੈਂ ਇੱਥੇ ਕਿੰਨਾ ਕੁ ਚਿਰ ਇਹਨਾਂ ਦੀ ਗੱਲਾਂ ਸੁਣਦੀ ਰਵਾਂ?
ਇਹ ਅੱਗੇ ਹੀ ਚਾਹੁੰਦੇ ਆ। ਕੋਈ ਗੱਲ ਨਹੀਂ ਬਾਊ, ਏਦਾਂ ਨਹੀਂ ਕਰੀਦਾ ਹੋਈਦਾ, ਠੀਕ ਹੈ? ਘਰ 'ਚ ਛੋਟੀ ਮੋਟੀਆਂ ਗੱਲਾਂ ਹੁੰਦੀਆਂ ਹੀ ਰਹਿੰਦੀਆਂ ਵਾ।
ਉਹ ਕੋਈ ਗੱਲ ਨਹੀਂ ਭਾਬੀ, ਮੈਂ ਮੰਮੀ ਨਾਲ ਗੱਲ ਕੀਤੀ ਆ, ਮੰਮੀ ਨੇ ਮੈਨੂੰ ਹਾਂ ਕਰ ਦਿੱਤੀ ਆ। ਮੰਮੀ ਕਹਿੰਦੇ ਕੋਈ ਗੱਲ ਨਹੀਂ, ਤੂੰ ਆ ਜਾਈਂ। ਭਾਬੀ, ਮੈਨੂੰ ਤਾਂ ਲੱਗਦਾ ਵਾ ਤੁਸੀਂ ਨਹੀਂ ਰੱਖਣਾ ਚਾਹੁੰਦੇ ਮੈਨੂੰ।
ਲੈ ਬਾਊ, ਇਹ ਕਿੱਦਾਂ ਦੀ ਗੱਲ ਹੋਈ ਆ? ਤੈਨੂੰ ਇਹ ਥੋੜਾ ਕਹਿੰਦੇ ਕਿ ਤੂੰ ਨਾ ਆ, ਤੂੰ ਸੱਤ ਵਾਰੀ ਆ, ਪਰ ਹੱਸਦੀ ਖੇਡਦੀ ਆ। ਆਪੇ ਇਹ ਚਾਹੁੰਦੇ ਆ ਕਿ ਚੱਲ ਤੂੰ ਵੀ ਇੱਥੇ ਵੱਸਦੀ ਰਵੇ।
ਚਲੋ।
ਥੋੜਾ ਵਾ ਕਿ ਲੜ ਕੇ ਆਵੇਂਗੀ ਇੱਥੇ।
ਉਹ ਚਲੋ ਠੀਕ ਆ, ਜੇ ਤੁਸੀਂ ਨਹੀਂ ਨਾ ਰੱਖਣਾ, ਮੈਂ ਆਪਣੀ ਮਾਂ ਦੇ ਘਰ ਆਉਣਾ ਵਾ। ਭਾਬੀ, ਹੁਣ ਮੇਰੀ ਵੀ ਮਜਬੂਰੀ ਸਮਝੋ ਨਾ, ਮੈਂ ਕਿੰਨਾ ਕੁ ਚਿਰ ਇਹਨਾਂ ਦੀਆਂ ਗੱਲਾਂ ਸੁਣੂੰਗੀ?
ਚੱਲ ਸੰਦੀਪ, ਤੈਨੂੰ ਜਿੱਦਾਂ ਚੰਗਾ ਲੱਗਦਾ ਨਾ ਤੂੰ ਕਰ ਲਾ।
ਹੁਣ
ਆਪਾਂ ਤੇ ਇਹੀ ਕਹਿੰਦੇ ਆ ਕਿ ਚੱਲ ਇੱਕ ਵਾਰੀ ਸਮਝਾ ਜਾਂਦੇ ਆ।
ਹੁਣ ਮੈਂ ਕਿੰਨਾ ਕੁ ਸਮਾਨ ਲਵਾਂਗੀ? ਕੋਈ ਨਾ ਕੋਈ ਤੇ ਰਹਿ ਹੀ ਜਾਂਦਾ ਵਾ, ਵਰਤਣੀ ਪੈਂਦੀ ਚੀਜ਼ ਇਹਨਾਂ ਦੀ। ਕੀ ਕਰਾਂ ਹੁਣ ਮੈਂ? ਜੇ ਵੱਖ ਹੋਣ ਨੂੰ ਮੈਂ ਕਹਿੰਨੀ ਆ ਕਿ ਸਾਨੂੰ ਵੱਖ ਕਰ ਦੋ, ਤੇ ਉਹ ਵੀ ਨਹੀਂ ਮੰਨਦੇ, ਉਹ ਵੀ ਲੰਗਰ।
ਸੱਸ ਨਾਲ ਨਾ ਆਪਾਂ ਕਿਹਾ ਗੱਲ ਕਰਨੀ ਆ, ਜੇ ਤੈਨੂੰ ਸਮਾਨ ਦੀ ਲੋੜ ਆ ਨਾ, ਸਮਾਨ ਆਪਾਂ ਦੇ ਦਾਂਗੇ ਥੋੜਾ ਬਹੁਤਾ। ਏਡੀ ਥੋੜੀ ਗੱਲ ਆ ਕਿ ਭਾਜੀ ਨਾ ਕੋਈ ਚੀਜ਼ ਲੈ ਕੇ ਦੇਣਗੇ।
ਭਾਬੀ
ਘਰ ਦੀ ਚੀਜ਼ ਭਾਜੀ ਵੀ ਬਣਾਉਣਗੇ।
ਭਾਬੀ ਤੁਸੀਂ ਭਾਬੀ, ਤੁਸੀਂ ਕਿੰਨਾ ਕੁ ਸਮਾਨ ਦਓਗੇ?
ਆਪਾਂ ਵੀ ਥੋੜਾ ਬਹੁਤਾ ਦੇ ਦਾਂਗੇ।
ਕੀ ਕੀ ਦਓਗੇ ਮੈਨੂੰ?
ਚੱਲ ਸੰਦੀਪ, ਫਸਲ ਦੇ ਪੈਸੇ ਆਉਂਦੇ ਹੀ ਆ, ਕੁਛ ਤੁਸੀਂ ਆਪਣੇ ਕੋਲੋਂ ਬਣਾ ਲਿਓ।
ਚਲੋ ਕੋਈ ਗੱਲ ਨਹੀਂ, ਵੇਖਦੇ ਆ ਕੀ ਕਰਨਾ ਵਾ ਹਜੇ।
ਅੱਗੇ ਤੂੰ ਨਾ ਗੁੱਸਾ ਨਾ ਕਰੀ, ਮੈਂ ਤਾਂ ਤੈਨੂੰ ਸਮਝਾਇਆ ਹੀ ਆ, ਠੀਕ ਆ ਨਾ? ਮੈਂ ਤੇ ਇਹ ਕਹਿੰਦੀ ਕਿ ਚੱਲ ਤੂੰ ਵੱਸਦੀ ਰਹੇ, ਇੱਥੇ ਆਉਣਾ ਤੇ ਤੂੰ ਬੇਸ਼ੱਕ ਆ, ਪਰ ਇਹ ਕਿ ਲੜ ਕੇ ਨਾ ਆ।
ਚਲੋ ਠੀਕ ਆ ਭਾਬੀ, ਮੈਂ ਫੇਰ ਕਰੂੰਗੀ ਫੋਨ।
ਚੰਗਾ ਚੰਗਾ, ਮੇਰਾ ਬਹੁਤ ਗੁੱਸਾ ਨਹੀਂ ਕਰਨਾ, ਚੰਗਾ?
ਠੀਕ ਆ, ਠੀਕ ਆ।
ਚੰਗਾ।
ਮੂੰਹ ਤੇ ਹੁਣ ਤੁਸੀਂ ਆਪੇ ਕਹਿਣ ਡੇ ਆ ਕਿ ਇੱਥੇ ਨਾ ਆ, ਮੈਂ ਵੀ ਕੀ ਕਰਾਂ, ਜਾਣਾ ਤੇ ਮੈਨੂੰ ਪੈਣਾ ਹੀ ਆ, ਇੱਥੇ ਤਾਂ ਨਹੀਂ ਮੈਂ ਰਹਿ ਸਕਦੀ। ਇਹਨਾਂ ਦੀਆਂ ਮੈਂ ਗੱਲਾਂ ਸੁਣਦੀ ਰਵਾਂ? 24 ਘੰਟੇ ਕੋਈ ਨਾ ਕੁਝ ਕਹਿੰਦੀਆਂ ਹੀ ਰਹਿੰਦੀਆਂ ਵਾ। ਪਹਿਲਾਂ ਤੁਹਾਡੇ ਕੋਲ ਸਮਾਨ ਦਿੱਤਾ ਨਹੀਂ ਗਿਆ, ਹੁਣ ਤੁਸੀਂ ਸਮਾਨ ਦੀ ਗੱਲ ਕਰਨ ਡੇ ਆ, ਸਮਾਨ ਦੇ ਦਾਂਗੇ ਤੈਨੂੰ। ਕੀ ਕੀ ਲੈ ਕੇ ਦੋਗੇ ਤੁਸੀਂ?